ਮੀਰ ਸਿੰਘ ਜੀ।
ਹਾਂਜੀ ਕਸ਼ਮੀਰ ਸਿੰਘ ਜੀ, ਅਹ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ, ਕਾਫੀ ਜਿਹੜਾ ਵਾ ਨੁਕਸਾਨ ਹੋ ਗਿਆ, ਗੱਡੀ ਦਾ ਵੀ ਨੁਕਸਾਨ ਹੋਇਆ, ਜਿਹੜਾ ਲੋਡ ਛੇ ਸੀਗਾ ਕਿ ਉਹਦਾ ਵੀ ਕਾਫੀ ਨੁਕਸਾਨ ਹੋਇਆ। ਇਹ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਪਤਾ ਲੱਗਾ?
ਪਤਾ ਨਹੀਂ ਲੱਗਾ, ਅਸੀਂ ਤੇ ਪਿੰਡੋਂ ਫੋਨ ਗਿਆ ਤੇ ਫੇਰ ਹੀ ਆਏ ਹਾਂ।
ਇਹ ਕਿਹੜੇ ਪਿੰਡ ਦੀ ਗੱਡੀ ਆ?
ਇਹ ਬਰੜਵਾਲ ਤੋਂ।
ਇਹ ਬਟਾਲਾ ਦੀ ਸੀ?
ਨਹੀਂ, ਬਰੜਵਾਲ ਪੈਂਦਾ ਇਹ ਇਹ ਨਾਲਿਓਂ ਅੱਗੇ।
ਇਹ ਹੁਣ ਗੱਡੀ ਅਹ, ਬੱਲੜਵਾਲ ਚੱਲੀ ਸੀ ਕਿ ਲੁਧਿਆਣੇ ਚੱਲੀ?
ਨਹੀਂ, ਇਹਨੇ ਲੁਧਿਆਣੇ ਜਾਣੇ, ਗੱਡੀ ਦਾ ਕੰਮ ਕਰਾ ਕੇ ਸੀ ਥੋੜਾ ਜਿਹਾ।
ਇੱਧਰ ਕਿਸ ਤਰ੍ਹਾਂ ਗੱਡੀ ਆ ਗਈ?
ਇਹ ਤੇ ਗੇਰ ਦਾ ਕੰਮ ਕਰਾਇਆ ਸੀ ਨਾ, ਗੇਰ ਮਿਸਤਰੀ ਕੋਲ, ਕਹਿੰਦੇ ਮੈਂ ਉਹਨੂੰ ਦਿਖਾਉਣਾ, ਹੋਰ ਕਿਸੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ।
ਅੱਛਾ, ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ?
ਇਹ ਇਹ ਨਹੀਂ ਪਤਾ ਲੱਗਾ ਸਾਨੂੰ, ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਵੀ ਦੱਸੋ ਦਸ ਗਾਂਹ ਦੀ ਗਾਂਹ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ।
ਫੋਨ ਗਏ ਫਿਰ ਵੀਡੀਓ
ਡਰਾਈਵਰ ਕਿੱਥੋਂ ਦਾ?
ਡਰਾਈਵਰ ਨੂੰ ਲੜਕਾ ਮੇਰਾ ਹੈ।
ਲੜਕਾ ਤੁਹਾਡਾ?
ਹਾਂਜੀ।
ਲੱਗੀਆਂ ਸੱਟਾਂ ਉਹਦੇ?
ਸੱਟਾਂ ਲੱਗੀਆਂ, ਗਿਆ ਹੁਣ ਲੱਗ ਗਿਆ ਪਤਾ।
ਹਾਂ, ਲੱਗ ਗਈਆਂ ਦਸ ਖਰਾਬ।
ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ?
ਇਹ ਪਤਾ ਨਹੀਂ, ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਦਾ ਹੈ।
ਮੁੰਡੇ ਨੂੰ ਪਤਾ ਨਹੀਂ।
ਲੱਗੀ ਆ ਹੁਣ ਕੰਪਨੀ?
ਲੱਗ ਜੂ ਪਤਾ ਹੁਣ ਉਹਦੀ ਕਿ ਨਹੀਂ ਉਹਦੀ।
ਘੰਟਾ ਹੋਈ ਸਾਨੂੰ ਜਦੋਂ ਉਹਨੇ ਫੋਨ ਕੀਤਾ ਵੀ ਮੈਂ ਆਉਣ ਚੱਲਿਆ ਵਾਂ ਤੇ ਮੈਂ ਸਾਡੇ ਘਰ ਲੜਕੇ ਖੜੇ ਨੇ ਕੀਤਾ।
ਇਹ ਕਿੰਨੇ ਫੋਨ ਕੀਤਾ? ਲੜਕੇ ਨੇ? ਕੀ ਨਾਮ ਉਹਦਾ?
ਹਾਂਜੀ, ਮੇਜਰ।
ਮੇਜਰ ਸਿੰਘ।
ਅੱਛਾ।
ਉਹਨੇ ਫੋਨ ਕੀਤਾ ਵੀ ਮੈਂ ਆ ਚੱਲਿਆ ਵਾਂ ਤੇ ਮੈਂ ਤੜਕੇ ਜਾਣਾ ਚਾਰ ਵਜੇ।
ਇੱਕ ਗੱਡੀ ਦਾ ਕੰਮ ਕਰਾ ਕੇ ਮੈਂ ਤੜਕੇ ਹੀ ਜਾਣਾ ਫਿਰ।
ਹੂੰ। ਫੇਰ?
ਫਿਰ ਫੋਨ ਬੰਦ ਹੋ ਗਿਆ, ਮੁੜ ਕੇ ਅਸੀਂ ਲਾਇਆ ਫੋਨ ਹੀ ਨਾਲੇ ਆਣ ਕੇ।
ਫਿਰ ਫਿਰ ਅੱਗੋਂ ਫੋਨ ਤੇ ਬੰਦ ਹੋ ਗਿਆ ਫੋਨ। ਜਨਾਲੇ ਅਸੀਂ ਆਣ ਕੇ ਲਾਏ, ਪਿੰਡ ਨੂੰ ਆਉਂਦੇ ਸਾਂ।
ਇਹ ਕਿਹੜਾ ਪਿੰਡ?
ਸਾਡੇ ਬੱਲੜ ਵਾਲੀ ਤੇ ਜਨਾਲੇ ਆਏ ਸਾਂ।
ਇਹ ਅਜਨਾਲੇ ਦੇ ਲਾਗੇ ਆ? ਕਿਹੜੇ ਰੋਡ ਤੇ?
ਹਾਂਜੀ, ਜਨਾਲੇ
ਇਹ ਹੈਗਾ ਜੀ ਆਣ।
ਜਗਦਿਆਂ ਵਾਲੇ ਰੋਡ ਤੇ। ਹਾਂਜੀ।
ਤੇ ਜਦੋਂ ਫੋਨ ਬੰਦ ਆ ਗਿਆ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਹਾਂ, ਫਿਰ ਫੋਨ ਪਤਾ ਕਰ
ਦੱਸਿਆ ਗਾਂਹ ਦਾ ਫੋਨ ਡਰਾਈਵਰ ਦਾ ਮੁੰਡਾ ਇਹਨੇ ਫੋਨ ਕੀਤਾ ਗਾਂਹ ਦੀ ਪਤਾ ਲੱਗਾ।
ਡਰਾਈਵਰ ਡਰਾਈਵਰ ਗਾਂਹ ਗਾਂਹ ਦੀ ਗਾਂਹ ਫੋਨ ਕਰ ਦਿੱਤਾ, ਫਿਰ ਸਾਨੂੰ ਪਤਾ ਲੱਗ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਹਾਂ।
ਹਾਂ, ਬਹੁਤ ਜ਼ਿਆਦਾ ਹੋਇਆ।
ਗੱਡੀ ਆਉਣ ਡਈ ਸ੍ਰੀਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ, ਸਾਡੇ ਰਿਸ਼ਤੇਦਾਰਾਂ ਦੀ ਆ। ਤੇ ਅੱਜ ਪੰਜ ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ, ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ। ਗੱਡੀ ਦੇ ਗੇਅਰ ਦਾ ਕੰਮ ਹੋਣ ਵਾਲਾ ਸੀ। ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋਂ ਕੰਮ ਕਰਵਾ ਲਈਏ, ਸਾਨੂੰ ਲਾਗੇ ਅਸੀਂ ਨਾਲਾ ਲਾਗੇ ਪੈਂਦਾ, ਆਪਾਂ ਕੰਮ ਕਰਵਾਈਦਾ ਗੱਡੀਆਂ ਦਾ ਉੱਥੇ ਹੀ। ਉੱਥੇ ਗੱਡੀ ਦਾ ਕੰਮ ਕਰਵਾ ਰਿਹਾ ਤੇ ਫਤਿਹਗੜ੍ਹ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਦੇ 'ਚ ਵੱਜੀ ਆ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਮੇਰਾ ਨਾਮ ਰਣਜੀਤ ਸਿੰਘ ਆ, ਆਪਣਾ ਲਾਗੇ ਘਰ ਹੈ ਜਿੱਥੇ ਗੱਡੀ ਪਲਟੀ ਆ।
ਹਾਂ।
ਤੇ ਆਪਣਾ ਬਚਾਅ ਵੀਰ ਦਾ ਵੀ ਹਸਪਤਾਲ ਲੈ ਗਏ ਸੀ ਮੌਕੇ ਤੇ ਹੀ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ, ਮਤਲਬ ਕੋਈ ਜ਼ਿਆਦਾ ਸੱਟ ਨਹੀਂ ਹੈ। ਤੇ ਹਾਂਜੀ, ਵਿੱਚ ਫਸ ਗਿਆ ਸੀ, ਮਤਲਬ ਉਹ ਸਟੀਅਰਿੰਗ ਦੇ ਪੈਰ ਲੱਤਾਂ ਆ ਗਈਆਂ ਸੀ ਵਿੱਚ, ਗੱਡੀ ਅੱਗੋਂ ਸਾਰੀ ਦੇਖੋ ਟੁੱਟੀ ਆ।
ਫਸਿਆ ਸੀ ਵਿੱਚ ਵਿੱਚ ਫਸ ਗਿਆ ਸੀ?
ਤੇ ਮੌਕੇ ਤੇ ਸਾਹਿਬ ਹੋਣੀ ਆਏ ਪੁਲਿਸ ਮੁਲਾਜ਼ਮ ਆਪਣੇ, ਇਹ ਉਹਦੇ ਇੱਥੇ ਮੌਜੂਦ ਨੇ। ਮਤਲਬ ਕੋਈ ਇੱਥੋਂ ਚੀਜ਼ ਨਹੀਂ ਕਿਸੇ ਨੇ ਛੇੜੀ, ਕੋਈ ਕਿਸੇ ਤੱਕ ਨਹੀਂ ਗਿਆ।
ਹਾਂ, ਲੋਕੀ ਸਿਆਣੇ ਹੋ ਗਏ ਆ ਜੀ।
ਬਾਕੀ ਹਾਂਜੀ, ਨਹੀਂ ਪਹਿਲਾਂ ਵਾਲੀ ਗੱਲ ਕੋਈ ਨਹੀਂ ਹੈ।
ਹਾਂ, ਅੱਛਾ, ਕਿਸੇ ਨੇ ਕਿਸੇ ਨੇ ਕੋਈ ਕਿਸੇ
ਹਾਂਜੀ, ਨਹੀਂ ਨਹੀਂ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਾਕੀ ਮੁਲਾਜ਼ਮ ਸਾਹਿਬ ਆਉਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ, ਮੇਜਰ ਸਿੰਘ ਨਾਂ ਆ ਮੇਰਾ ਤੇ ਮੈਂ ਸ੍ਰੀਨਗਰ ਤੋਂ ਲੈ ਕੇ ਆਉਂਦਾ। ਪਰਸੋਂ ਰੋਜ਼ ਤੋਂ ਘੁੰਮਣ ਲਈ ਚੱਲਿਆ, ਕਾਰਵਾਈ ਤੇ ਬਹੁਤ ਆ। ਤੇ ਗੱਡੀ ਮੈਂ ਚੱਲਿਆ ਸੀ ਪਠਾਨਕੋਟ ਵੱਲ ਨੂੰ, ਉੱਥੇ ਮੇਰੀ ਗੱਡੀ ਦਾ ਗੇਅਰ ਦੋ ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ, ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ। ਉਧਰ ਮੈਂ ਤੀਜੇ ਚ ਆਉਂਦਾ ਪਿਆ, ਸਲੋ ਸਲੋ ਚ ਆਉਂਦਾ ਪਿਆ ਆ।
ਤੇ ਅਚਾਨਕ ਹੀ ਨਾ ਕੋਈ ਬ੍ਰੇਕ ਦਾ ਜਿਹੜਾ ਸਟੀਅਰਿੰਗ ਦਾ ਹੁੰਦਾ ਹੈ ਨਾ, ਉਹ ਪਾ- ਕੰਮ ਨਹੀਂ ਕੀਤਾ ਉਹਨੇ ਤੇ ਘੁਮਾਉਂਦਿਆਂ ਘੁਮਾਉਂਦਿਆਂ ਇੱਧਰ ਦਰਖਤ 'ਚ ਆਣ ਕੇ ਲੱਗ ਗਈ ਹੈ ਜੀ। ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ, ਟਾਈਮ ਸਿਰ ਮੈਨੂੰ ਕੱਢ ਲਿਆ। ਜੇ ਨਾ ਕੱਢਦੇ ਤੇ ਫਿਰ ਕੋਈ ਕੁਝ ਵੀ ਹੋ ਸਕਦਾ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਕਿ- ਕਿੱਥੇ ਲੈ ਕੇ ਜਾਣੇ ਸੀ ਸੇਬ?
ਇਹ ਭਾਈ ਲੁਧਿਆਣੇ ਲੈ ਕੇ ਜਾਣਾ ਹੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ, ਪਰ ਉੱਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਅਸੀਂ ਕੰਮ ਨਹੀਂ ਕਰਦੇ। ਤੇ ਫਿਰ ਮੈਂ ਆਪਣਾ ਪਿੰਡ ਹੀ ਨਾਲੇ ਮਿਸਤਰੀ ਬਾਈ ਆ, ਉਹਨੂੰ ਮੈਂ ਕੀਤਾ, ਮੈਂ ਕਿਹਾ ਭਾਈ ਏਦਾਂ ਏਦਾਂ ਤੇ ਗੇਅਰ ਨਹੀਂ ਲੱਗਦੇ ਪਏ। ਕਹਿੰਦਾ ਤੂੰ ਲੈ ਆ ਗੱਡੀ ਦਾ, ਆਪਾਂ ਵੇਖ ਲੈਨੇ ਆ ਇੱਥੇ, ਜੋ ਵੀ ਹੋਏਗਾ ਆਪਾਂ ਉਹਦਾ ਕੰਮ ਗੱਡੀ ਦਾ ਵੇਖਾਂਗੇ। ਤੇ ਉਹ ਫਿਰ ਅਸੀਂ ਲੈ ਗਏ, ਨਾਲੇ ਮੈਂ ਲੈ ਕੇ ਚੱਲਿਆ ਸੀ। ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚੱਲਾਂਗਾ ਤੇ ਜਿਨ੍ਹਾਂ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਤੱਕ ਪਹੁੰਚਾਵਾਂਗਾ।
ਤੇ ਇਹ ਵਪਾਰੀਆਂ ਨੂੰ ਕਰਤਾ ਸੂਚਿਤ?
ਨਹੀਂ, ਹੱਲੇ ਨਹੀਂ ਕੀਤਾ। ਹੱਲੇ ਮੈਂ ਤੇ ਆ ਵੀ ਫਰਿੱਜ ਤੋਂ ਉੱਠਿਆ ਹੀ ਆ ਮੈਂ ਤੇ ਤੇ ਕੋਈ ਨੀ, ਹੁਣ ਕਰਦੇ ਆ ਉਹਨਾਂ ਨੂੰ ਫੋਨ, ਗੱਡੀ ਆਂਦੀ ਪਈ ਆ, ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜਦੇ ਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ। ਬਾਕੀ ਤੇ ਚਲੋ ਜੋ ਮਹਾਰਾਜ ਨੇ ਕਰਨਾ ਹੈ।
ਵੇਖੋ ਜੀ, ਇਹ ਜੰਮੂ ਉਧਰੋਂ ਜੰਮੂ ਤੋਂ ਕਸ਼ਮੀਰ ਤੋਂ ਸੇਲ ਲੱਭ ਲੋਡ ਕਰਕੇ ਲੈ ਨਿੱਕਾ ਟਰੱਕ ਆ ਇਹ। ਤੇ ਜਿਹਦੇ ਵਿੱਚ ਇਹਦਾ ਕਿਤੇ ਡਰਾਈਵਰ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ, ਮੇਰੇ ਹਿਸਾਬ ਨਾਲ ਝੋਕ ਲੱਗ ਕੋ ਸੰਤੁਲਨ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ, ਉਹਦੇ ਵਿੱਚ ਸੱਟ ਲੱਗ ਗਈ। ਉਹਨੂੰ ਅਸੀਂ ਕੱਢ ਕੇ ਤੇ ਸਰਕਾਰੀ ਹਸਪਤਾਲ ਫਤਿਹਗੜ੍ਹ ਚੂੜੀਆਂ ਇਲਾਜ ਲਈ ਦਾਖਲ ਕਰਵਾ ਦਿੱਤਾ ਵਾ। ਤੇ ਉਸ ਟਾਈਮ ਸਾਡੀ ਫੋਰਸ ਮੌਕੇ ਤੇ ਆ ਗਈ ਤੇ ਸੇਬ ਦੀਆਂ ਪੇਟੀਆਂ ਵਿੱਚੋਂ ਕੋਈ ਸੇਬ ਨਹੀਂ ਲਿਆ। ਤੇ ਸੇਬ ਦੀਆਂ ਪੇਟੀਆਂ ਵੀ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ, ਇਹਦੇ ਮੇਜਰ ਸਿੰਘ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜੇ।